ਜੀ ਸਰ, ਮਾਈਸਰਖਾਨੇ ਮੁੱਦੇ ਲੈ ਕੇ ਅੱਜ
ਮੈਸਰਖਾਨੇ ਜਿਹੜਾ ਪ੍ਰਾਚੀਨ ਮੰਦਿਰ ਹੈ ਜਵਾਲਾ ਮਾਤਾ ਜੀ ਦਾ, ਮਹਾਵੀਰ ਦਲ ਕੋਲ ਉਹਦਾ ਪ੍ਰਬੰਧਨ ਹੈ। ਉੱਥੋਂ ਦੇ ਐਮਐਲਏ ਜਿਹੜਾ ਸੁਖਬੀਰ ਸਿੰਘ ਹੈ ਮੈਸਰਖਾਨੇ ਦਾ, ਆਮ ਆਦਮੀ ਪਾਰਟੀ ਵਾਲਾ, ਉਹਦੀ ਸ਼ਹਿ ਤੇ ਉਹਦਾ ਭਰਾ ਤੇ ਸੌ ਡੇਢ ਸੌ ਬੰਦਾ ਧੱਕੇ ਨਾਲ ਵੜਿਆ, ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਬੇਅਦਬੀ ਕੀਤੀ, ਜੁੱਤੇ ਲੈ ਕੇ ਵੜੇ, ਸਾਡੀ ਕਮੇਟੀ ਨਾਲ ਗਾਲੀ ਗਲੋਚ ਕੀਤਾ, ਪ੍ਰਸ਼ਾਦ ਵਾਲੇ ਕਮਰੇ ਜੂਟ ਪਾਈ, ਸਾਡੇ ਬੰਦਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਤੇ। ਇਹੋ ਜਿਹਾ ਕੰਮ ਕਦੇ ਅੱਤਵਾਦ ਦੇ ਦੌਰਾਨ ਵੀ ਨਹੀਂ ਹੋਇਆ। ਉਦੋਂ ਵੀ ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਸੀ, ਪਰ ਮੰਦਰ, ਗੁਰਦੁਆਰੇ, ਮਸੀਤਾਂ 'ਚ ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਐਮਐਲਏ, ਉਹਦੇ ਭਰਾ ਤੇ ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ ਹੈ। ਸਾਰਿਆਂ ਦੀ ਇੱਕੋ ਹੀ ਮੰਗ ਹੈ। ਇਹ ਬਹੁਤ ਵੱਡਾ ਧੱਕਾ ਹੈ। ਅੱਜ ਜੇ ਸਰਕਾਰਾਂ ਤੇ ਪ੍ਰਸ਼ਾਸਨ ਅੱਖੋਂ ਫਰੋਖਤ ਕਰਨਗੇ, ਲਾਰਾ ਲੱਪਾ ਕਰਨਗੇ, ਤਾਂ ਕੱਲ ਨੂੰ ਲੋਕ ਇੱਕ ਦੂਜੇ ਦੇ ਥਾਵਾਂ 'ਚ ਵੀ ਵੜਨਗੇ। ਫੇਰ ਇਹ ਚੀਜ਼ਾਂ ਹੱਥ ਸਾਂਭੇ ਨਹੀਂ ਆਉਣੀਆਂ, ਕਿਉਂਕਿ ਕਿਸੇ ਵੀ ਚੀਜ਼ ਦੀ ਰਿਆਇਤ ਦੇਣ ਨਾਲ ਕਦੇ ਚੀਜ਼ਾਂ ਮੁੱਕਦੀਆਂ ਨਹੀਂ। ਕਬੂਤਰ ਅੱਖਾਂ ਮੀਚ ਲੇ, ਬਿੱਲੀ ਭੱਜਦੀ ਨਹੀਂ। ਇਸ ਕਰਕੇ ਐਫ ਆਈ ਆਰ ਦਰਜ ਕਰਕੇ, ਉਹਨਾਂ ਨੂੰ ਕਬਜ਼ਾ ਕਰਕੇ, ਡਾਂਗਾ ਸੋਟੀ ਕਰਕੇ, ਜਿਹੜਾ ਹਿੰਦੂ ਧਰਮ ਜਿਹਦੇ ਵਿੱਚ ਸਾਰੇ ਲੋਕ ਆਉਂਦੇ ਆ, ਪੰਜ ਲੱਖ ਬੰਦਾ ਨਰਾਤਿਆਂ 'ਚ ਆਇਆ, ਨਰਾਤਿਆਂ 'ਚ ਆਇਆ, ਨੌਵੇਂ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਉੱਥੇ ਆਏ, ਉਹਨਾਂ ਨੇ ਜਾਪ ਕੀਤਾ। ਮੇਰੀ ਮੈਸਰਖਾਨੇ ਦੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਬੰਦੇ ਉੱਥੇ ਉੱਥੇ ਗਏ ਸੀ, ਉਹ ਆਪਦੇ ਬੱਚਿਆਂ ਨੂੰ ਪੁੱਛ ਕੇ ਦੇਖਣ, ਜਿੱਥੇ ਜਵਾਲਾ ਮਾਤਾ ਦੀ ਜੋਤ ਹੈ, ਜਿੱਥੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਆਏ ਸੀ, ਕਿ ਉਸ ਥਾਂ ਤੇ ਕਬਜ਼ਾ ਜਾਇਜ਼ ਹੈ? ਇਸ ਨਾਲ ਕੀ ਹੋਊਗਾ? ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਪਿੰਡ ਦੇ ਲੋਕ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ, ਤੁਸੀਂ ਯਾਦ ਰੱਖਿਓ, ਮੈਂ ਤਾਂ ਧਰਤੀ ਤੇ ਨਹੀਂ ਰਹਿਣਾ, ਪਰ ਪਿੰਡ ਦਾ ਜਿੱਥੋਂ ਤੱਕ ਧਰਤੀ ਤੇ ਨਾਂ ਸੋਹਣਾ ਹੈ, ਇਤਿਹਾਸ ਲਿਖਿਆ ਜਾਣਾ ਹੈ। ਔਰ ਜਿਹੜੇ ਬੰਦੇ ਕਬਜ਼ਾ ਲੈਣ ਗਏ ਸੀ, ਉਹਨਾਂ ਦੇ ਕੀੜੇ ਤੇ ਸੁੰਡ ਪੈਣਗੇ, ਉਹਨਾਂ ਨੂੰ ਕੋਹੜ ਹੋਣਗੇ, ਉਹਨਾਂ ਦਾ ਕਾਰੋਬਾਰ ਖਤਮ ਹੋਣਗੇ, ਕਿਉਂਕਿ ਉਹ ਜਵਾਲਾ ਮਾਤਾ ਤੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਪਹੁੰਚ ਕੇ ਸਿਮਰਨ ਕੀਤਾ। ਇਹ ਮੈਸਰਖਾਨੇ ਦਾ ਮਸਲਾ ਨਹੀਂ ਹੈ, ਇਹ ਐਮਐਲਏ ਦਾ ਮਸਲਾ ਨਹੀਂ ਹੈ। ਐਮਐਲਏ ਦੀ ਜਿਹੜੀ ਗਤੀਵਿਧੀ ਹੈ, ਉਹਦੇ ਖਿਲਾਫ ਸਾਰੇ ਪੰਜਾਬ ਨੂੰ ਪਤਾ ਹੈ। ਸਾਡੀ ਪ੍ਰਸ਼ਾਸਨ ਨੂੰ ਫੇਰ ਪੁਰਜੋਰ ਬੇਨਤੀ ਹੈ ਕਿ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਣ। ਅੱਜ ਇਸ ਧਰਮ ਦੇ ਮੁੱਦੇ ਤੇ ਉਹਨਾਂ ਨੇ ਜਾ ਕੇ ਕਬਜ਼ਾ ਕਰਨਾ ਚਾਹਿਆ, ਤਾਂ ਕੱਲ ਨੂੰ ਉਹ ਹੋਰ ਥਾਵਾਂ ਤੇ ਜਾਣਗੇ, ਲੋਕਾਂ ਦੇ ਸ਼ੈਲਰਾਂ 'ਚ ਵੜੂਗਾ, ਲੋਕਾਂ ਦੀਆਂ ਕਾਲਜਾਂ 'ਚ ਵੜੂਗਾ, ਲੋਕਾਂ ਦੀਆਂ ਜਾਇਦਾਦਾਂ 'ਚ ਵੜੂਗਾ। ਇਹੋ ਜਿਹੇ ਐਮਐਲਏ ਤੇ ਸਖਤੀ ਨਾਲ ਕਾਰਵਾਈ ਤੇ ਉਹਦੇ ਭਰਾ ਤੇ ਡਾਂਗਾ ਸੋਟੀ ਕਰਕੇ, ਮੂੰਹ ਕਾਲਾ ਕਰਕੇ, ਸ਼ਹਿਰ ਵਿੱਚ ਦੀ ਟਪਾ ਕੇ ਉਹਨਾਂ ਨੂੰ ਲੋਕਾਂ ਨੂੰ ਸਬਕ ਦੇਣਾ ਚਾਹੀਦਾ ਹੈ। ਮੈਂ ਤਾਂ ਕਹਿੰਦਾ ਜਿਵੇਂ ਮੁਸਲਮ ਕੰਟਰੀਆਂ 'ਚ ਕਰਦੇ ਆ ਵੀ ਜਿਹੜੇ ਕੁਤਾਹੀ ਕਰਦੇ ਆ, ਇਹੋ ਜਿਹੇ ਬੰਦਿਆਂ ਨਾਲ ਉਹ ਕਰਨਾ ਚਾਹੀਦਾ ਹੈ। ਸਾਢੇ ਚਾਰ ਸੌ ਪੰਜ ਸੌ ਸਾਲ ਦਾਤੀ ਦਾ ਪੁਰਾਣਾ ਮੰਦਿਰ, ਗੁਰੂ ਤੇਗ ਬਹਾਦਰ ਜੀ ਜਦੋਂ ਆਪਦੀ ਸ਼ਹਾਦਤ ਦੇਣ ਗਏ ਔਰੰਗਜ਼ੇਬ ਨੂੰ, ਉਦੋਂ ਇੱਥੇ ਸਿਮਰਨ ਕਰਕੇ ਗਏ। ਤਾਂ ਇਸ ਕਰਕੇ ਇਹ ਪੀਰਾਂ ਗੁਰੂਆਂ ਦੀ ਧਰਤੀ ਹੈ, ਲਾਲਚੀ ਬੰਦੇ ਇੱਥੇ ਕਾਬਜ ਨਹੀਂ ਹੋ ਸਕਦੇ। ਮਾਈਸਰਖਾਨੇ ਦੇ ਬੱਚੇ ਬੱਚੇ ਨੂੰ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਹੋ ਜਿਹੀ ਕੁਤਾਹੀ ਕਰਦੇ ਆ, ਬੱਚੋ, ਆਪਦੇ ਪਿਓਆਂ ਨੂੰ, ਆਪਦੇ ਭਰਾਵਾਂ ਨੂੰ ਸਮਝਾਓ, ਇਹ ਠੱਗ ਲੋਕ ਨੇ। ਤੁਹਾਡੇ ਪਿੰਡ ਦੇ ਕਾਰੋਬਾਰ, ਤੁਹਾਡੇ ਪਿੰਡ 'ਚ ਗੁਰੂ ਦੇ ਚਰਨ ਪੈਂਦੇ ਆ, ਤੇ ਇਹਨਾਂ ਤੋਂ ਬਚੋ।